ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਸਾਹਿਬ ਜੀ ਦੀਆਂ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਜਿੰਨੀਆਂ ਵੀ ਸੰਗਤਾਂ ਆਲ ਵਰਲਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਵਸ ਰਹੀਆਂ ਹਨ, ਆਨੰਦਪੁਰ ਸਾਹਿਬ ਜੀ ਦੇ ਵਾਸੀ ਜਿੱਥੇ ਜਿੱਥੇ ਵੀ ਵਸ ਰਹੇ ਹਨ, ਅੱਜ ਸਭ 12 ਮਾਹ, 12 ਮਹੀਨੇ ਜੋ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੰਕਿਤ ਕੀਤੇ ਹੋਏ ਹਨ, ਲਿਖੇ ਹੋਏ ਹਨ, ਪੂਰਾ ਸਾਲ ਲਿਖਿਆ ਹੋਇਆ ਹੈ। ਚੇਤ ਤੋਂ ਲੈ ਕੇ ਫਲਗੁਣ ਤੱਕ, ਜਿਵੇਂ ਜਨਵਰੀ ਤੋਂ ਲੈ ਕੇ ਦਸੰਬਰ ਤੱਕ ਸਾਲ ਪੂਰਾ ਹੋ ਜਾਂਦਾ ਹੈ, ਤਿਵੇਂ ਪਵਿੱਤਰ ਪਾਵਨ ਗੁਰਬਾਣੀ ਦੇ ਵਿੱਚ ਚੇਤ ਤੋਂ ਲੈ ਕੇ ਫਲਗੁਣ ਤੱਕ, ਫੱਗਣ ਤੱਕ ਸਾਲ ਪੂਰਾ ਹੋ ਜਾਂਦਾ ਹੈ। ਹਰ ਮਹੀਨੇ ਸਤਿਗੁਰੂ ਜੀ ਨੇ ਬੜੀ ਸਿੱਖਿਆ ਦਿੱਤੀ ਹੈ। ਦੁਨੀਆ ਵਿੱਚ ਆਏ ਹੋਏ ਜਿੰਨੇ ਵੀ ਗੁਰਸਿੱਖ ਹਨ, ਜੋ ਵੀ ਪਵਿੱਤਰ ਪਾਵਨ ਗੁਰਬਾਣੀ ਨੂੰ ਮੰਨਣ ਵਾਲੇ ਹਨ, ਉਹ ਇਸ ਪਵਿੱਤਰ ਪਾਵਨ ਗੁਰਬਾਣੀ ਤੋਂ ਸਿੱਖਿਆ ਲੈਂਦੇ ਹਨ, ਆਪਣੀ ਸਿੱਖੀ ਨੂੰ ਮਨ ਵਿੱਚ ਵਸਾਉਂਦੇ ਹਨ ਕਿ ਸਾਡੇ ਸਤਿਗੁਰਾਂ ਦੇ ਸਾਨੂੰ ਕੀ ਹੁਕਮ ਹਨ। ਦੂਰ ਨਾ ਜਾਵਾਂ, ਅੱਜ ਸ਼ੁਭ ਸੰਗਰਾਂਦ ਹੈ। ਆਪ ਸਾਰਿਆਂ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਇਹ ਭਾਦਰੋਂ ਦਾ ਮਹੀਨਾ ਸੁੱਖਾਂ ਦਾ ਬਖਸ਼ਿਸ਼ ਕਰਨ, ਬਾਲ ਬੱਚੇ, ਘਰ ਪਰਿਵਾਰ, ਕੰਮਾਂ ਕਾਰਾਂ ਵਿੱਚ ਸਫਲਤਾ ਬਖਸ਼ਿਸ਼ ਕਰਨ, ਕਿਉਂਕਿ ਕੋਈ ਨਹੀਂ ਸਾਡੀ ਬਾਂਹ ਫੜਨ ਵਾਲਾ ਬਿਨਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਗੁਰਬਾਣੀ ਦੀ ਸਿੱਖਿਆ ਤੋਂ ਬਿਨਾਂ। ਜਦੋਂ ਤੱਕ ਅਸੀਂ ਪਵਿੱਤਰ ਪਾਵਨ ਗੁਰਬਾਣੀ ਦੀ ਸਿੱਖਿਆ ਨੂੰ ਪ੍ਰਾਪਤ ਕਰਕੇ ਸਿੱਖੀ ਨੂੰ ਧਾਰਨ ਨਹੀਂ ਕਰਦੇ, ਸਾਹਿਬ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਹੁਕਮ ਨੂੰ, ਆਰਡਰ ਨੂੰ ਨਹੀਂ ਮੰਨਦੇ, ਆਗਿਆ ਭਈ ਅਕਾਲ ਕੀ ਤਬ ਹੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ says, "My order to all Sikhs, your Guru is Guru Granth Sahib Maharaj Ji forever after me." Gurbani ਸਾਡੀ ਗੁਰੂ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਭਾਦੁਇ ਭਰਮ ਭੁਲਾਣੀਆਂ, ਦੁਨੀਆ ਭਰਮ ਦੇ ਵਿੱਚ ਭੁੱਲੀ ਪਈ ਹੈ।
ਇਹ ਮੇਰਾ ਹੈ, ਉਹ ਮੇਰਾ ਹੈ, ਮੇਰਾ ਮੇਰਾ ਕਰਦਿਆਂ ਹੀ ਜ਼ਿੰਦਗੀ ਲੰਘ ਰਹੀ ਹੈ। ਦੁਨੀਆ ਸੁਪਨਾ ਹੈ, ਡ੍ਰੀਮ ਹੈ। ਜਿਵੇਂ ਸੁਪਨੇ ਦੇ ਵਿੱਚ ਜੋ ਕੁਝ ਵੀ ਦੇਖੋ, ਜਦੋਂ ਜਾਗ ਆ ਜਾਂਦੀ ਹੈ ਕੋਲ ਕੁਝ ਵੀ ਨਹੀਂ ਹੁੰਦਾ। ਕਹਿ ਵੀ ਦਈਦਾ ਕਿ ਐਵੇਂ ਤੁਸੀਂ ਮੈਨੂੰ ਉਠਾ ਦਿੱਤਾ ਹੈ, ਮੈਂ ਤੇ ਬੜਾ ਸੋਹਣਾ ਸੁਪਨਾ ਵੇਖ ਰਿਹਾ ਸਾਂ, ਮੈਂ ਤਾਂ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰ ਰਿਹਾ ਸਾਂ। ਸੁਪਨਾ ਇਸ ਬਾਡੀ ਵਿੱਚ, ਦੇਹ ਵਿੱਚ ਆਇਆ ਹੈ, ਸੱਚਾ ਹੈ, ਕਿਉਂਕਿ ਸਰੀਰ ਜਦ ਤੱਕ ਹੈ ਸੁਪਨੇ ਆਉਂਦੇ ਹਨ। ਸਰੀਰ ਜਦ ਤੱਕ ਹੈ ਦੁਨੀਆ ਦਾ ਕੰਮ ਕਾਰ ਮੋਹ ਮਾਇਆ ਕੁਰਬਾਨ ਕੀਤਾ ਤਿਸੈ ਵਿਟੋ ਜਿਨ ਮੋਹ ਮੀਠਾ ਲਾਇਆ। ਮਿੱਠੇ ਮੋਹ ਦੇ ਵਿੱਚ ਬੰਦਾ ਫਸਿਆ ਰਹਿੰਦਾ ਹੈ, ਪਰ ਕੀ ਕਰੀਏ, ਮੋਹ ਰੱਬ ਨੇ ਲਾ ਦਿੱਤਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਹਨ, ਕੁਰਬਾਨ ਕੀਤਾ ਤਿਸੈ ਵਿਟੋ ਜਿਨ ਮੋਹ ਮੀਠਾ ਲਾਇਆ। ਇਹ ਮੋਹ ਬੜਾ ਮਿੱਠਾ ਹੈ। ਆਓ ਜੁੜੀਏ, ਅੱਜ ਸੰਗਰਾਂਦ ਹੈ। ਵਾਹਿਗੁਰੂ ਸਾਰਿਆਂ ਦੇ ਬੱਚਿਆਂ ਵਾਸਤੇ, ਪਰਿਵਾਰਾਂ ਵਾਸਤੇ, ਕੰਮਾਂ ਕਾਰਾਂ ਧੰਦਿਆਂ ਵਾਸਤੇ ਬਾਬਾ ਜੀ ਇਹ ਮਹੀਨਾ ਸੁੱਖਾਂ ਦਾ ਬਖਸ਼ਿਸ਼ ਕਰਨ, ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਘਰ ਵਿੱਚ ਹਾਜ਼ਰੀਆਂ ਭਰਨੀਆਂ ਹਨ, ਭਰ ਰਹੇ ਹਨ, ਜਿਨ੍ਹਾਂ ਤੇ ਦਇਆ ਕੀਤੀ ਹੈ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ, ਪਹੁੰਚ ਰਹੇ ਹਨ ਦਰਬਾਰ ਸਾਹਿਬ। ਜਿੱਥੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਜਿੱਥੇ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਗੁਰਬਾਣੀ ਦਾ ਹੁਕਮਨਾਮਾ ਅੱਜ ਲਿਆ ਜਾਂਦਾ ਹੈ, ਭਾਦੁਇ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਇਹ ਕੰਨ ਲੱਗੇ ਹਨ ਗੁਰਬਾਣੀ ਸਰਵਣ ਕਰਨ ਵਾਸਤੇ। ਜਦੋਂ ਗੁਰਬਾਣੀ ਨੂੰ ਸੁਣਦੇ ਹਨ, ਗੁਰਬਾਣੀ ਮਨ ਵਿੱਚ ਵਸ ਜਾਂਦੀ ਹੈ ਤੇ ਸਾਧ ਸੰਗਤ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਪਰ ਮਨ ਸੁਣ ਲਵੇ। ਭਾਦੁਇ ਭਰਮ ਭੁਲਾਣੀਆਂ, ਗੁਰਬਾਣੀ ਨੂੰ ਸੁਣਨ ਦੇ ਨਾਲ ਭਰਮ ਦੂਰ ਹੋ ਜਾਂਦਾ ਹੈ, ਭੁਲੇਖਾ ਡਾਊਟ ਦੂਰ ਹੋ ਜਾਂਦਾ ਹੈ। ਇੱਕ ਦੇ ਲੜ ਬੰਦਾ ਲੱਗ ਜਾਂਦਾ ਹੈ, ਇਹ ਮਨ ਲੱਗ ਜਾਂਦਾ ਹੈ। ਇੱਕ ਓੰਕਾਰ ਜਿਹਦਾ ਜਾਪ ਕਰਨ ਲੱਗ ਪੈਂਦਾ ਹੈ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅੱਗੋਂ ਹੁਕਮ ਵੀ ਮੰਨਣ ਲੱਗ ਪੈਂਦਾ ਹੈ, ਜਪ ਕੀ ਜਪਾਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ। ਅੱਜ ਸੰਗਰਾਂਦ ਹੈ, ਗੁਰੂ ਘਰਾਂ ਵਿੱਚ ਸਾਰੀਆਂ ਸੰਗਤਾਂ ਇਕੱਤਰ ਹੋ ਕੇ ਕੀਰਤਨ ਸੁਣ ਰਹੀਆਂ ਹਨ, ਕਥਾ ਸੁਣ ਰਹੀਆਂ ਹਨ, ਗੁਰਬਾਣੀ ਸੁਣ ਰਹੀਆਂ ਹਨ। ਵਾਹਿਗੁਰੂ ਜੀ, ਜਿਹੜੇ ਮਹੀਨੇ ਲੰਘ ਗਏ ਹਨ, ਚੇਤ, ਵਿਸਾਖ, ਜੇਠ, ਹਾੜ, ਸਾਉਣ, ਅੱਜ ਬੀਤ ਗਿਆ ਹੈ, ਅੱਜ ਭਾਦਰੋਂ ਚੜ੍ਹ ਗਿਆ ਹੈ। ਸਤਿਗੁਰੂ ਜੀ ਫਰਮਾਉਂਦੇ ਹਨ, ਭਰਮ ਦੇ ਵਿੱਚ ਨਹੀਂ ਰਹਿਣਾ, ਇਹ ਸੁਪਨਾ ਹੈ, ਭੁਲੇਖਾ ਹੈ। ਮਨ ਨੂੰ ਇੱਕ ਵਾਹਿਗੁਰੂ ਜੀ ਦੇ ਨਾਲ ਜੋੜ ਕੇ ਰੱਖਣਾ ਹੈ, ਆਪਣੇ ਬੱਚਿਆਂ ਨਾਲ, ਪਰਿਵਾਰ ਨਾਲ, ਕੰਮਾਂ ਕਾਰਾਂ ਦੇ ਵਿੱਚ ਆਪਣਾ ਮਨ ਲਾਓ, ਨਾਲ ਨਾਲ ਆਪਣੇ ਵਾਹਿਗੁਰੂ ਜੀ ਨੂੰ ਨਹੀਂ ਭੁੱਲਣਾ। ਬਹੁਤ ਦੁਨੀਆ ਭਰਮ ਦੇ ਵਿੱਚ ਹੀ ਭੁੱਲ ਜਾਂਦੀ ਹੈ। ਸੁਪਨੇ ਨਾਲ ਹੀ ਮਨ ਜੁੜਿਆ ਰਹਿੰਦਾ ਹੈ। ਸੁਪਨੇ ਸੇਤੀ ਚਿੱਤ ਮੂਰਖ ਲਾਇਆ ਆਰਜਾ ਗਈ ਵਿਹਾਏ, ਧੰਦੇ ਧਾਇਆ ਕੰਮਾਂ ਧੰਦਿਆਂ ਵਿੱਚ ਮਾਇਆ ਜਾਲ ਪਸਾਰਿਆ। ਜਾਲ ਦੇ ਵਿੱਚ ਹੀ ਜਿਵੇਂ ਪੰਛੀ ਜਾਲ ਵਿੱਚ ਫਸੇ ਰਹਿੰਦੇ ਹਨ, ਬੰਦਾ ਵੀ ਕੰਮਾਂ ਧੰਦਿਆਂ ਵਿੱਚ ਫਸਿਆ ਰਹਿੰਦਾ ਹੈ। ਨਿਤਨੇਮ ਰਹਿਰਾਸ, ਸੌਣ ਲੱਗਿਆਂ ਕੀਰਤਨ ਸੋਹਿਲਾ ਭੁੱਲ ਜਾਂਦਾ ਹੈ। ਦੂਰ ਨਾ ਜਾਵਾਂ, ਗੁਰਬਾਣੀ ਸੁਣ ਕੇ ਭਰਮ ਦੇ ਵਿੱਚੋਂ ਨਿਕਲਣਾ ਹੈ।
ਭਾਦੁਇ ਭਰਮ ਭੁਲਾਣੀਆ ਦੂਜੈ ਲਗਾ ਹੇਤ।
ਹੇਤ ਪਿਆਰ ਨੂੰ ਕਹਿੰਦੇ ਹਨ। ਦੂਜੀਆਂ ਚੀਜ਼ਾਂ ਨਾਲ ਹੇਤ ਲਾਇਆ ਹੋਇਆ ਹੈ, ਨਿਉ ਲਾਇਆ ਹੋਇਆ ਹੈ, ਦੂਜੀਆਂ ਚੀਜ਼ਾਂ ਨਾਲ ਪਿਆਰ ਪਾਇਆ ਹੋਇਆ ਹੈ, ਪਰਮਾਤਮਾ ਦਾ ਪਿਆਰ ਭੁੱਲ ਗਿਆ ਹੈ। ਸਤਿਗੁਰੂ ਜੀ ਫਰਮਾਉਂਦੇ ਹਨ, ਜਿੰਨੇ ਵੀ ਕਾਰਜ ਕੀਤੇ ਹਨ ਇਹ ਕਿਸ ਕੰਮ ਆਉਣਗੇ? ਜਿੰਨੇ ਵੀ ਜ਼ਿੰਦਗੀ ਦੇ ਵਿੱਚ ਸ਼ਿੰਗਾਰ ਕੀਤੇ ਹਨ ਰਹਿਣ ਵਾਸਤੇ ਸਰੀਰ ਦੇ, ਇਹ ਕਿਹੜੇ ਕੰਮ ਆਉਣਗੇ ਜੇ ਨਾਮ ਨਹੀਂ ਜਪਿਆ, ਜੇ ਸਿਮਰਨ ਨਹੀਂ ਕੀਤਾ, ਜੇ ਵਾਹਿਗੁਰੂ ਜੀ ਦੀ ਯਾਦ ਮਨ ਵਿੱਚ ਨਹੀਂ ਆਈ।
ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ, ਸੋਹਣੇ ਸੋਹਣੇ ਘਰ ਮੰਦਰ ਬਣਾ ਲਏ, ਸਰੀਰ ਦੇ ਤਰ੍ਹਾਂ ਤਰ੍ਹਾਂ ਦੇ ਨਾਨਾ ਪ੍ਰਕਾਰ ਦੇ ਬਸਤਰ ਬਣਾ ਲਏ, ਸਜਾ ਲਏ, ਪਹਿਰ ਲਏ, ਪਾ ਲਏ, ਕਿੰਨੇ ਕਾਰਜ ਕੀਤੇ। ਇਹ ਕਾਰਜ ਕਿਸੇ ਕੰਮ ਨਹੀਂ ਜੇ ਮਾਲਕ ਅੱਗੇ ਅਰਦਾਸ ਨਹੀਂ ਕੀਤੀ। ਕੀਤਾ ਲੋੜੀਏ ਕੰਮ ਸੋ ਹਰ ਪਹਿ ਆਖੀਏ। ਜੇ ਮਾਲਕ ਨੂੰ ਨਾਲ ਰੱਖਿਆ ਹੋਵੇ ਤੇ ਫਿਰ ਘਰ ਵੀ ਸੋਹਣੇ ਹਨ। ਜੇ ਮਾਲਕ ਚਿੱਤ ਵਿੱਚ ਆ ਜਾਵੇ, ਘਰ ਮੰਦਰ ਖੁਸ਼ੀਆਂ ਤਹੀਂ ਜਹ ਤੂੰ ਆਵੇਂ ਚਿੱਤ।
ਲੱਖ ਸਿੰਗਾਰ ਬਣਾਇਆ,
ਲੱਖ ਸਿੰਗਾਰ ਬਣਾਇਆ, ਲੱਖਾਂ ਸ਼ਿੰਗਾਰ ਬਣਾਏ ਜ਼ਿੰਦਗੀ ਵਿੱਚ, ਰਹਿਣ ਬਹਿਣ ਦੇ ਵੀ ਤੇ ਬਾਡੀ ਦੇ ਵੀ। ਕਾਰਜ ਨਾਹੀ ਕੇਤ। ਸਤਿਗੁਰੂ ਜੀ ਫਰਮਾਉਂਦੇ ਹਨ, ਬਿਨਾਂ ਸਿਮਰਨ ਤੋਂ, ਬਿਨਾਂ ਨਾਮ ਤੋਂ ਇਹ ਕੰਮ ਨਾਹੀ ਕੇਤ, ਕਿਸੇ ਕੰਮ ਨਾ ਆਏ। ਉਦਾਸ ਨਾ ਹੋ ਜਾਇਓ। ਇਸ ਮਹੀਨੇ ਵਿੱਚ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਹੈ ਸਮਝਾਉਣ ਦੀ ਇਸ ਮਨ ਨੂੰ, ਕਿ ਮਨ ਸਮਝ ਗਿਆ ਤੇ ਬੰਦਾ ਸਮਝ ਗਿਆ। ਬੰਦੇ ਦੇ ਵਿੱਚ ਹੀ ਮਨ ਰਹਿੰਦਾ ਹੈ, ਬੰਦਾ ਬੰਦ ਹੈ, ਤਾਈਓ ਨਾਮ ਬੰਦਾ ਰੱਖਿਆ ਹੈ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹੋ, ਜਿੰਨਾ ਚਿਰ ਤੇਰੇ ਵਿੱਚ ਸਾਹ ਹਨ ਓਨਾ ਚਿਰ ਜਪਿਆ ਕਰ ਸਤਨਾਮ ਸ੍ਰੀ ਵਾਹਿਗੁਰੂ ਜੀ।
ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ।
ਜਿਸ ਦਿਨ ਇਸ ਦੇਹ ਦਾ ਵਿਨਾਸ਼ ਹੋ ਗਿਆ, ਵਿੱਚੋਂ ਸਾਹ ਮੁੱਕ ਗਏ, ਜਿਵੇਂ ਗੱਡੀਆਂ ਦੇ ਟਾਇਰਾਂ ਵਿੱਚੋਂ ਸਾਹ ਮੁੱਕ ਜਾਣ, ਹਵਾ ਮੁੱਕ ਜਾਵੇ, ਉੱਥੇ ਹੀ ਖਲੋ ਜਾਂਦੀਆਂ ਨੇ। ਉੱਚੇ ਉੱਚੇ ਆਕਾਸ਼ ਵਿੱਚ ਉੱਡਦੇ ਪਗਾਨੇ ਜਿਹੜੇ ਹਨ, ਗੁਬਾਰੇ ਜਿਹੜੇ ਹਨ, ਜਦੋਂ ਲੀਕ ਹੋ ਜਾਂਦੇ ਹਨ, ਕਿੰਨੇ ਕਿੰਨੇ ਮਹਿੰਗੇ ਬੱਚੇ ਲੈਂਦੇ ਹਨ, 8-8 10-10 ਪਾਉਂਡ ਦੇ, ਪਰ ਜਦੋਂ ਕੋਈ ਵਿੱਚ ਹੋਲ ਹੋ ਜਾਂਦਾ, ਰੋਣ ਲੱਗ ਪੈਂਦੇ ਹਨ, ਕਿਉਂਕਿ ਹਵਾ ਨਿਕਲ ਜਾਂਦੀ ਹੈ, ਉੱਡਣ ਤੋਂ ਰਹਿ ਜਾਂਦਾ ਹੈ। ਉਹੀਓ ਹਾਲ ਇਸ ਦੇਹ ਦਾ ਹੈ, ਬੋਡੀ ਦਾ ਹੈ। ਜਿੰਨਾ ਚਿਰ ਇਹਦੇ ਵਿੱਚ ਸਾਹ ਹਨ, ਉੱਡਿਆ ਫਿਰਦਾ ਹੈ। ਜਦੋਂ ਮਾਲਕ ਨੇ ਸਾਹ ਵਾਪਸ ਲੈ ਲਏ, ਕਿਹਨੇ ਪੁੱਛਣਾ ਹੈ ਇਸ ਬੋਡੀ ਨੂੰ, ਇਸ ਦੇਹ ਨੂੰ, ਇਸ ਤਨ ਨੂੰ, ਇਸ ਸਰੀਰ ਨੂੰ, ਇਸ ਕਾਇਆ ਨੂੰ? ਕਿਸੇ ਨਹੀਂ ਪੁੱਛਣਾ।
ਜਿਤ ਦਿਨ ਦੇਹ ਬਿਨਸਸੀ
ਦੇਹ ਬੋਡੀ,
ਤਿਤ ਵੇਲੇ ਕਹਿਸਨ ਪ੍ਰੇਤ।
ਉਸ ਵੇਲੇ ਇਹਨੂੰ ਪ੍ਰੇਤ ਕਹਿੰਦੇ ਹਨ। ਜੇ ਗੁਰਬਾਣੀ ਨੂੰ ਸੁਣੇ ਤਾਂ ਪਤਾ ਲੱਗ ਜਾਵੇ, ਪ੍ਰੇਤ ਪਿੰਜਰ ਮਹਿ ਦੁੱਖ ਘਨੇਰੇ। ਇਸ ਪ੍ਰੇਤ ਦੇ ਪਿੰਜਰੇ ਵਿੱਚ ਬੜੇ ਦੁੱਖ ਹਨ ਜ਼ਿੰਦਗੀ ਵਿੱਚ। ਜੇ ਨਾਮ ਜਪੇ, ਸਿਮਰਨ ਕਰੇ ਆਪਣੇ ਅਕਾਲ ਪੁਰਖ ਵਾਹਿਗੁਰੂ ਜੀ ਦਾ, ਗੁਰਬਾਣੀ ਦੇ ਹੁਕਮ ਨੂੰ ਮੰਨ ਕੇ ਚੱਲੇ, ਆਪਣੀ ਸਿੱਖੀ ਨੂੰ ਸੰਪੂਰਨ ਤੌਰ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੁਕਮ ਅਨੁਸਾਰ ਜ਼ਿੰਦਗੀ ਨੂੰ ਬਤੀਤ ਕਰੇ, ਹੁਕਮਾਂ ਨੂੰ ਮੰਨੇ, ਹੁਕਮ ਮੰਨਿਆ ਹੋਵੇ ਪ੍ਰਵਾਨ, ਪ੍ਰਵਾਨ ਹੋ ਜਾਵੇਗਾ ਮਾਲਕ ਦੀ ਦਰਗਾਹ ਦੇ ਵਿੱਚ, ਇੱਥੇ ਵੀ ਉੱਥੇ ਵੀ। ਨਹੀਂ ਤਾਂ ਦੁਨੀਆ ਜਦੋਂ ਦਮ ਨਿਕਲ ਜਾਂਦੇ ਹਨ, ਹਮ ਆਦਮੀ ਹਾਂ, ਇੱਕਦਮ ਹੀ ਦਮ ਆ ਗਿਆ ਤੇ ਆਦਮੀ, ਨਹੀਂ ਦਮ ਆਇਆ ਤੇ ਲੋਕਾਂ ਨੇ ਪ੍ਰੇਤ ਕਹਿਣਾ ਹੈ, ਭੂਤ ਕਹਿਣਾ ਹੈ, ਕੋਈ ਨੇੜੇ ਵੀ ਨਹੀਂ ਆਉਂਦਾ। ਤਿਤ ਵੇਲੇ ਕਹਿਸਨ ਪ੍ਰੇਤ। ਤਾਈਓ ਕਹੀਦਾ ਗੁਰਬਾਣੀ ਸਰਵਣ ਕਰੋ ਤਾਂ ਕਿ ਗਿਆਨ ਹੋ ਜਾਵੇ, ਇਹ ਬਾਡੀ ਕੀ ਹੈ, ਇਹ ਤਨ ਕੀ ਹੈ, ਸਰੀਰ ਕੀ ਹੈ, ਮੈਂ ਕੌਣ ਹਾਂ, ਕਿੱਥੋਂ ਆਇਆ ਹਾਂ, ਕਿੱਥੇ ਜਾਣਾ ਹੈ।
ਪਕੜ ਚਲਾਇਨ ਦੂਤ ਜਮ ਕਿਸੈ ਨ ਦੇਨੀ ਭੇਤ।
ਵਾਹਿਗੁਰੂ ਜੀ ਦੇ ਹੁਕਮ ਅਨੁਸਾਰ ਜਮ ਦੂਤਾਂ ਨੇ ਆਉਣਾ ਹੈ। ਅੰਦਰੋਂ ਜਿਹੜੀ ਚੀਜ਼ ਬੋਲਦੀ ਹੈ, ਆਤਮਾ ਵੀ ਅੰਦਰ ਹੈ, ਪਰਮਾਤਮਾ ਦਾ ਰੂਪ, ਵਾਹਿਗੁਰੂ ਉਸ ਰੂਪ ਵਿੱਚ ਵੀ ਹਰ ਇੱਕ ਵਿੱਚ ਵਸ ਰਹੇ ਹਨ। ਘਟ ਘਟ ਮੈਂ ਹਰ ਜੂ ਬਸੈ, ਆਤਮ ਮੈਂ ਰਾਮ, ਰਾਮ ਮਹਿ ਆਤਮ ਚੀਨਸ ਗੁਰ ਵਿਚਾਰਾ। ਪਰ ਗੁਰੂ ਦੀ ਗੁਰਬਾਣੀ ਦੀ ਵਿਚਾਰ ਜਦੋਂ ਮਨ ਵਿੱਚ ਆ ਜਾਵੇ ਤਾਂ ਪਤਾ ਲੱਗਦਾ ਹੈ ਰੱਬ ਤਾਂ ਮੇਰੇ ਅੰਦਰ ਹੀ ਸੀ। ਪਰਮਾਤਮਾ ਪਰਮ ਆਤਮਾ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਉਹ ਤਾਂ ਮੇਰੇ ਅੰਦਰ ਹੀ ਸੀ। ਮੈਂ ਤਾਂ ਕਦੀ ਆਤਮਾ ਨਾਲ ਜੁੜ ਕੇ ਪਰਮਾਤਮਾ ਦਾ ਸਿਮਰਨ ਨਹੀਂ ਕੀਤਾ, ਯਾਦ ਨਹੀਂ ਕੀਤਾ ਵਾਹਿਗੁਰੂ ਜੀ ਨੂੰ। ਉਹ ਲੈ ਜਾਂਦੇ ਨੇ ਫੜ ਕੇ ਇਸ ਦੇਹ ਨੂੰ ਭੰਨ ਤਰੋੜ ਕੇ।
ਪਕੜ ਚਲਾਇਨ ਦੂਤ ਜਮ,
ਜੇ ਨਾਮ ਜਪਿਆ ਹੋਵੇ, ਸੁਣ ਕੇ ਜਮ ਕੇ ਦੂਤ ਨਾਏ ਤੇਰੇ ਛੱਡ ਜਾਏ। ਛੱਡ ਜਾਂਦੇ ਨੇ ਨਾਮ ਸੁਣ ਕੇ, ਜਦੋਂ ਮੂੰਹੋਂ ਨਿਕਲੇ ਸਤਨਾਮ ਸ੍ਰੀ ਵਾਹਿਗੁਰੂ।
ਪਕੜ ਚਲਾਇਨ ਦੂਤ ਜਮ ਕਿਸੈ ਨ ਦੇਨੀ ਭੇਤ।
ਜਦੋਂ ਲੈ ਕੇ ਜਾਂਦੇ ਨੇ, ਨਾ ਧੀਆਂ ਨੂੰ, ਨਾ ਪੁੱਤਰਾਂ ਨੂੰ, ਨਾ ਵਾਈਫ ਨੂੰ, ਨਾ ਹਸਬੈਂਡ ਨੂੰ, ਕਿਸੇ ਨੂੰ ਭੇਤ ਨਹੀਂ ਦਿੰਦੇ ਕਦੋਂ ਲੈ ਕੇ ਚਲੇ ਜਾਂਦੇ ਨੇ। ਕਹਿ ਦੇਈਦਾ ਪਤਾ ਹੀ ਨਹੀਂ ਲੱਗਾ, ਸਾਡੇ ਨਾਲ ਤੇ ਕੋਈ ਗੱਲ ਹੀ ਨਹੀਂ ਹੋਈ।
ਜਿਨ੍ਹਾਂ ਚੀਜ਼ਾਂ ਦੇ ਨਾਲ ਮਨ ਲਾਇਆ ਹੋਇਆ ਸੀ ਸਭ ਛੱਡ ਗਈਆਂ ਉਸ ਵੇਲੇ। ਸੁਪਨਾ ਟੁੱਟ ਗਿਆ। ਜਦੋਂ ਸੁਪਨਾ ਟੁੱਟ ਜਾਵੇ, ਜਾਗ ਆ ਜਾਵੇ, ਕਈ ਵਾਰੀ ਜਾਗ ਪਤਾ ਨਹੀਂ ਕਿੰਨੇ ਕੁ ਸਾਲਾਂ ਬਾਅਦ ਵਾਹਿਗੁਰੂ ਜਾਗ ਜਗਾ ਦਿੰਦੇ ਹਨ ਬੰਦੇ ਨੂੰ। ਜਦੋਂ ਮਿਰਤੂ ਹੁੰਦੀ ਹੈ ਨਾ, ਉਦੋਂ ਜਾਗ ਆ ਜਾਂਦੀ ਹੈ। ਇਹ ਸੁਪਨਾ ਬਹੁਤ ਲੰਮਾ ਹੈ। ਇਹ ਸੁਪਨਾ ਓਨਾ ਵੱਡਾ ਹੈ ਜਿੰਨੇ ਸਾਹ ਮਾਲਕ ਨੇ, ਵਾਹਿਗੁਰੂ ਜੀ ਨੇ, ਅਕਾਲ ਪੁਰਖ ਜੀ ਨੇ ਦਿੱਤੇ ਹਨ। ਭਾਦਰੋਂ ਦੇ ਮਹੀਨੇ ਵਿੱਚ ਸਤਿਗੁਰੂ ਜੀ ਸਮਝਾ ਰਹੇ ਹਨ, ਛੱਡ ਖੜੋਤੇ ਖਿਨੈ ਮਾਹੇ। ਖਿਨੈ ਕਹਿੰਦੇ ਨੇ ਫਿਊ ਸੈਕਿੰਡ ਲੱਗਦੇ ਹਨ, ਸਭ ਕੁਝ ਹੀ ਛੁੱਟ ਜਾਂਦਾ ਹੈ। ਕਾਰਾਂ ਵੀ ਰਹਿ ਗਈਆਂ। ਬਹੁਤਾ ਨਾ ਜਾਵਾਂ, ਸੰਗਤਾਂ ਖੁਸ਼ੀਆਂ ਮਨਾ ਰਹੀਆਂ ਹਨ ਸੰਗਰਾਂਦ ਦੀਆਂ। ਆਪ ਹੀ ਸਮਝ ਲਿਆ ਕਰੋ, ਜਿੰਨੀਆਂ ਚੀਜ਼ਾਂ ਦੇ ਨਾਲ ਸਾਡਾ ਪਿਆਰ ਪਿਆ ਹੋਇਆ ਹੈ, ਫੜ ਕੇ ਬੈਠੇ ਹਾਂ, ਜਿਨ੍ਹਾਂ ਨਾਲ ਬੱਝੇ ਪਏ ਹਾਂ, ਸਭ ਕੁਝ ਸਾਨੂੰ ਛੱਡ ਦਿੰਦਾ ਹੈ ਉਸ ਵੇਲੇ। ਚਾਬੀਆਂ ਦੇ ਗੁੱਛੇ ਉੱਦਾਂ ਹੀ ਪਏ ਰਹਿੰਦੇ ਹਨ, ਗੱਡੀਆਂ, ਕਾਰਾਂ, ਮੋਟਰਾਂ ਉੱਦਾਂ ਹੀ ਖਲੋਤੀਆਂ ਰਹਿੰਦੀਆਂ ਹਨ, ਸੋਨਾ ਚਾਂਦੀ, ਕੀਮਤੀ ਕੀਮਤੀ ਸੋਨੇ ਦੇ ਹਾਰ ਗਹਿਣੇ ਉੱਦਾਂ ਹੀ ਡੱਬਿਆਂ ਵਿੱਚ ਪਏ ਰਹਿੰਦੇ ਹਨ, ਕਿੰਨੇ ਕਿੰਨੇ ਕੱਪੜੇ ਟਰੰਕਾਂ ਵਿੱਚ ਉੱਦਾਂ ਹੀ ਪਏ ਰਹਿੰਦੇ ਹਨ। ਸਭ ਬੰਦੇ ਨੂੰ ਛੱਡ ਦਿੰਦੇ ਹਨ ਜਦੋਂ ਸਾਹ ਨਿਕਲ ਜਾਂਦੇ ਹਨ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲਗਾ ਹੇਤ, ਜਿਨ੍ਹਾਂ ਨਾਲ ਪਿਆਰ ਪਾਇਆ ਹੋਇਆ ਸੀ ਸਭ ਛੱਡ ਗਏ। ਹੱਥ ਮਰੋੜੈ ਤਨ ਕਪੇ, ਸਿਆਹੋ ਹੋਆ ਸੇਤ। ਹੱਥ ਵਿੰਗੇ ਟੇਢੇ ਹੋ ਜਾਂਦੇ ਹਨ, ਮਰੋੜੇ ਜਾਂਦੇ ਹਨ। ਬਾਡੀ ਦਾ, ਤਨ ਦਾ, ਬਾਹਾਂ ਦਾ, ਹੱਥਾਂ ਦਾ, ਉਂਗਲਾਂ ਦਾ, ਸਿਰ ਦਾ ਸਿੱਧਾਪਨ ਖਤਮ ਹੋ ਜਾਂਦਾ ਹੈ। ਤਨ ਕੰਬਣ ਲੱਗ ਪੈਂਦਾ ਹੈ। ਜੇ ਜਾਨ ਨਿਕਲ ਗਈ ਤਾਂ ਲਾਲ ਸੀ ਲਹੂ ਦੇ ਨਾਲ ਚਿੱਟਾ ਹੋ ਗਿਆ, ਸਿਆਹੋ ਹੋਆ ਸੇਤ। ਜਿਵੇਂ ਸਿਆਹ ਕਾਲਾ ਹੁੰਦਾ ਹੈ ਨਾ, ਉਦਾਂ ਸਿਆਹ ਚਿੱਟਾ ਹੋ ਗਿਆ, ਲਹੂ ਲੱਭਦਾ ਹੀ ਨਹੀਂ। ਹੁਣ ਸਤਿਗੁਰੂ ਜੀ ਸਮਝਾਉਂਦੇ ਹਨ, ਅੱਜ ਭਾਦਰੋਂ ਦਾ ਮਹੀਨਾ ਹੈ, ਚੰਗੇ ਬੀਜ ਬੀਜਣੇ ਹਨ, ਚੰਗੇ ਕਰਮ ਕਰਨੇ ਹਨ, ਕਿਸੇ ਦਾ ਬੁਰਾ ਨਹੀਂ ਕਰਨਾ। ਆਪਣੇ ਆਪ ਨੂੰ ਮਾੜਾ ਕਹਿਣਾ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਨਹੀਂ ਤਾਂ ਜਿੱਦਾਂ ਦਾ ਬੀਜਾਂਗੇ ਉਦਾਂ ਦਾ ਫਲ ਪਾਵਾਂਗੇ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਆ ਬਾਡੀ ਇੱਕ ਖੇਤ ਹੈ, ਫੀਲਡ ਹੈ। ਜਿਵੇਂ ਜ਼ਿਮੀਂਦਾਰਾਂ ਦੇ ਖੇਤ ਹੁੰਦੇ ਨੇ, ਜੋ ਬੀਜਦੇ ਨੇ ਉਹ ਵੱਢ ਕੇ ਲੈ ਆਉਂਦੇ ਨੇ, ਉਹਨਾਂ ਦੀ ਫਸਲ ਉਹਨਾਂ ਦੇ ਘਰ ਆ ਜਾਂਦੀ ਹੈ। ਇਸ ਦੇਹ ਰੂਪੀ ਖੇਤ ਦੇ ਵਿੱਚ ਜੋ ਜੋ ਵੀ ਬੰਦਾ ਕੋਈ ਵੀ ਜੋ ਬੀਜ ਬੀਜਦਾ ਹੈ, ਉਹਦੇ ਕਰਮਾਂ ਦਾ ਫਲ ਉੱਗ ਪੈਂਦਾ ਹੈ। ਉਹ ਕਰਮਾਂ ਨੂੰ ਭੋਗਣੇ ਪੈਂਦੇ ਹਨ, ਭਾਵੇਂ ਉਮਰ ਦੇ ਕਿਸੇ ਪੜਾਅ ਵਿੱਚ, ਕਿਸੇ ਪਾਰਟ ਵਿੱਚ ਭੋਗਣੇ ਪੈਣ, ਭੋਗਣੇ ਪੈਂਦੇ ਹਨ।
ਜਪਜੀ ਸਾਹਿਬ ਜੀ ਦੇ ਵਿੱਚ ਮਹਾਰਾਜ ਜੀ ਨੇ ਫਰਮਾਇਆ ਹੈ, ਆਪੇ ਬੀਜ ਆਪੇ ਹੀ ਖਾਓ। ਜੋ ਬੰਦਾ ਬੀਜਦਾ ਹੈ ਉਹ ਆਪ ਹੀ ਉਹਨੂੰ ਖਾਣਾ ਪੈਂਦਾ ਹੈ। ਦੇਹ ਦੇ ਵਿੱਚ ਚੰਗਾ ਬੀਜ ਬੀਜੀਏ, ਸੇਵਾ ਕਰੀਏ, ਸਿਮਰਨ ਕਰੀਏ, ਬੰਦਗੀ ਕਰੀਏ, ਦੂਜੇ ਦਾ ਭਲਾ ਕਰੀਏ, ਆਪਣੇ ਮਾਲਿਕ ਦੀ ਪਵਿੱਤਰ ਪਾਵਨ ਗੁਰਬਾਣੀ ਨੂੰ ਯਾਦ ਰੱਖੀਏ। ਵਾਹਿਗੁਰੂ ਜੀ ਭਲਾ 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 ਤੇਰਾ ਰੂਪ ਮਨ ਵਿੱਚ ਸੋਚਣਾ ਹੈ, ਮੈਂ ਭਲਾ ਕੀਤਾ ਕਿ ਨਹੀਂ ਕੀਤਾ ਕਿਸੇ ਦਾ। ਆਪਣੀ ਦੇਹ ਦਾ ਵੀ ਭਲਾ ਕਰਨਾ ਹੈ, ਇਹਨੂੰ ਲੰਗਰ ਦੇ ਜੂਠੇ ਭਾਂਡੇ ਮਾਂਜਣ ਵੱਲ ਲਾਉਣਾ ਹੈ ਤਾਂ ਕਿ ਮਨ ਵੀ ਮਾਂਜਿਆ ਜਾਵੇ। ਦਰਬਾਰ ਸਾਹਿਬ ਜਾ ਕੇ ਦੇਖਿਆ ਕਰੋ ਲੰਗਰ ਦੇ ਵਿੱਚ ਕਿਵੇਂ ਸੰਗਤਾਂ ਖਲੋਤੀਆਂ ਹਨ, ਕੋਈ ਚਮਚੇ ਲੈ ਰਿਹਾ ਹੈ, ਕੋਈ ਥਾਲੀਆਂ ਲੈ ਰਿਹਾ ਹੈ, ਕੋਈ ਗਲਾਸ ਲੈ ਰਿਹਾ ਹੈ, ਕੋਈ ਵਿੱਚੋਂ ਛੱਡੀ ਹੋਈ ਰੋਟੀ ਜਿਹੜੀ ਹੈ ਉਹ ਲੈ ਕੇ ਵੱਖਰੀ ਕਰ ਰਿਹਾ ਹੈ। ਗੁਰੂ ਘਰਾਂ ਦੇ ਵਿੱਚ ਤਾਂਹੀਓ ਕਹਿੰਦੇ ਨੇ ਪ੍ਰਸ਼ਾਦਾ ਓਨਾ ਕੁ ਲਵੋ ਜਿਹੜਾ ਛਕਿਆ ਜਾਵੇ। ਕਈ ਵਾਰੀ ਜ਼ਿਆਦਾ ਪ੍ਰਸ਼ਾਦਾ ਲੈ ਲਈਦਾ ਹੈ, ਘਰਾਂ ਵਿੱਚ ਵੀ ਇਸੇ ਤਰ੍ਹਾਂ ਕਰੀਦਾ ਹੈ। ਕਈ ਵਾਰੀ ਨਾ ਖਾਧਾ ਜਾਵੇ ਤੇ ਕਹਿ ਦੇਈਦਾ ਹੈ ਰੱਖ ਦਿਓ, ਪੰਛੀਆਂ ਨੂੰ ਪਾ ਦਿਆਂਗੇ। ਪਰ ਪਿਆਰਿਓ ਯਾਦ ਰੱਖਿਓ, ਦਿੱਤਾ ਲਈਏ ਆਪਣਾ, ਜੇ ਜੂਠਾ ਮੂਠਾ ਪੰਛੀਆਂ ਨੂੰ ਪਾਵਾਂਗੇ ਤੇ ਸਾਨੂੰ ਵੀ ਜੂਠਾ ਮੂਠਾ ਹੀ ਮਿਲੇਗਾ, ਸਾਨੂੰ ਵੀ ਉਦਾਂ ਦਾ ਹੀ ਮਿਲੇਗਾ। ਤਾਂਹੀਓ ਕਈ ਵਾਰੀ ਦੇਖੀਦਾ ਹੈ ਲੋਕ ਨਵੀਂ ਬ੍ਰੈਡ ਲੈ ਕੇ ਪੌਂਡ 1.5 ਪੌਂਡ ਦੀ ਬਹਿ ਕੇ ਤੇ ਪੰਛੀਆਂ ਨੂੰ ਪਾ ਦਿੰਦੇ ਨੇ, ਪਰ ਉਹ ਸੁੱਚੀ ਹੁੰਦੀ ਹੈ। ਜਿੱਦਾਂ ਦਾ ਬੀਜਣਾ ਹੈ ਉਹ ਆਪ ਨੂੰ ਹੀ ਵੱਢਣਾ ਪੈਣਾ ਹੈ। ਜੇ ਜੂਠ ਵੰਡਣੀ ਹੈ ਪੰਛੀਆਂ ਨੂੰ ਤੇ ਜੂਠ ਹੀ ਮਿਲੇਗੀ। ਉਹ ਵਿਚਾਰੇ ਤਾਂ ਇਦਾਂ ਦਾ ਖਾ ਕੇ ਵੀ ਨਾਮ ਜਪਦੇ ਹਨ। ਹਉ ਬਲਿਹਾਰੀ ਤਿਨ ਪੰਖੀਆਂ, ਜੰਗਲ ਜਿਨ੍ਹਾਂ ਵਾਸ, ਕੱਕਰ ਚੁਗਨ ਥਲ ਵਸਨ, ਰੱਬ ਨਾ ਛੋਟਨ ਪਾਸ। ਜੋ ਕੁਝ ਵੀ ਪੱਥਰ ਪੁੱਥਰ ਚੁਗਦੇ ਨੇ ਜਾਂ ਜੋ ਵੀ ਖਾਂਦੇ ਨੇ, ਆਪਣੇ ਰੱਬ ਨੂੰ ਨਹੀਂ ਭੁੱਲਦੇ। ਕਹਿੰਦੇ ਨੇ ਲੱਖ ਲੱਖ ਤੇਰਾ ਸ਼ੁਕਰ ਹੈ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਵਾਹਿਗੁਰੂ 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 ਵਾਹਿਗੁਰੂ। ਧੰਨ ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਹਨ, ਪੰਜਵੇਂ ਸਰੂਪ ਦੇ ਵਿੱਚ ਸਤਿਗੁਰੂ ਜੀ ਫਰਮਾ ਰਹੇ ਹਨ, ਅੱਜ ਭਾਦਰੋਂ ਦਾ ਮਹੀਨਾ ਹੈ, ਸਾਨੂੰ ਤਾਂ ਸ਼ਰਨਾਗਤ ਜਿਹੜੀ ਹੈ, ਅਸੀਂ ਤਾਂ ਪ੍ਰਮਾਤਮਾ ਵਾਹਿਗੁਰੂ ਜੀ ਦੀ ਆਪਣੇ ਖਸਮ ਮਾਲਕ ਦੀ ਸ਼ਰਨ ਵਿੱਚ ਹਾਂ। ਉਹਨਾਂ ਦੇ ਚਰਨ ਵਾਹਿਗੁਰੂ ਜੀ ਦੇ ਸਾਡੇ ਵਾਸਤੇ ਬੋਹਿਥ ਹਨ, ਜਹਾਜ਼ ਹਨ। ਪ੍ਰਭੂ ਨੇ, ਵਾਹਿਗੁਰੂ ਜੀ ਨੇ ਸਾਨੂੰ ਦਿੱਤੇ ਹਨ। ਅਸੀਂ ਇਹਦੇ ਤੇ ਬਹਿ ਕੇ ਇਸ ਦੁਨੀਆ ਦੇ ਭਵ ਸਾਗਰ ਤੋਂ, ਓਸ਼ਨ ਤੋਂ ਪਾਰ ਹੋ ਜਾਣਾ ਹੈ। ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ।
ਸੇ ਭਾਦੁਇ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਜਪੋ ਵਾਹਿਗੁਰੂ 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 ਵਾਹਿਗੁਰੂ। ਗੁਰਮੁਖੋ, ਭਾਦਰੋਂ ਦੇ ਮਹੀਨੇ ਵਿੱਚ ਉਹ ਨਰਕਾਂ ਦੇ ਵਿੱਚ ਨਹੀਂ ਪਾਏ ਜਾਂਦੇ, ਗੁਰੂ ਉਹਨਾਂ ਨੂੰ ਬਚਾ ਲੈਂਦੇ ਹਨ। ਗੁਰ ਰੱਖਣ ਵਾਲਾ ਹੇਤ, ਜਿਹੜਾ ਹੇਤ ਪਿਆਰ, ਜਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹਨਾਂ ਨੇ ਪਿਆਰ ਕੀਤਾ ਹੈ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ, ਧੰਨ ਗੁਰੂ ਨਾਨਕ ਸਾਹਿਬ ਜੀ ਨਾਲ, ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨਾਲ, ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਨਾਲ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਲ, ਧੰਨ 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 ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਨਾਲ, ਧੰਨ ਧੰਨ ਛੇਵੇਂ ਪਾਤਸ਼ਾਹ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ, ਗੁਰੂ ਹਰਰਾਏ ਸਾਹਿਬ ਜੀ ਦੇ ਨਾਲ। ਸ੍ਰੀ ਹਰਿਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਬਾਲਾ ਪ੍ਰੀਤਮ ਧੰਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਨਾਲ, ਹਿੰਦ ਦੀ ਚਾਦਰ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ। ਦਸਵੇਂ ਜਾਮੇ ਵਿੱਚ ਜਿਨ੍ਹਾਂ ਨੇ ਦੁਨੀਆ ਨੂੰ ਤਾਰ ਦਿੱਤਾ ਹੈ, ਤਾਰ ਰਹੇ ਹਨ ਸਾਹਿਬ ਦਸ਼ਮੇਸ਼ ਪਿਤਾ ਜੀ ਦੇ ਨਾਲ, ਤੇ ਜਿਨ੍ਹਾਂ ਦੇ ਲੜ ਲਾ ਗਏ ਹਨ। My order to all Sikhs, your Guru is Guru Granth Sahib Maharaj Ji forever after me. Guru Granth Sahib Maharaj ji ਦੇ ਨਾਲ ਜਿਨ੍ਹਾਂ ਨੇ ਪਿਆਰ ਕੀਤਾ ਹੈ, ਕਰ ਰਹੇ ਹਨ, ਅੱਜ ਭਾਦਰੋਂ ਦਾ ਮਹੀਨਾ ਵੀ ਪੜ੍ਹ ਰਹੇ ਹਨ, ਇਸ ਜੀਭਾ ਦੇ ਨਾਲ ਤੇ ਕੰਨਾਂ ਦੇ ਨਾਲ ਸੁਣ ਰਹੇ ਹਨ। ਗੁਰ ਰੱਖਣ ਵਾਲਾ ਹੇਤ, ਜਿਨ੍ਹਾਂ ਨੇ ਹੇਤ ਭਾਵ ਪਿਆਰ, ਜਿਨ੍ਹਾਂ ਨੇ ਆਪਣੇ ਗੁਰੂ ਨਾਲ ਪਿਆਰ ਕੀਤਾ ਹੈ, ਗੁਰਬਾਣੀ ਨਾਲ ਪਿਆਰ ਕੀਤਾ ਹੈ, ਗੁਰੂ ਉਹਨਾਂ ਦੀ ਰੱਖ ਲੈਂਦੇ ਹਨ। ਐਨੀ ਕੁ ਸੇਵਾ ਪ੍ਰਵਾਨ ਕਰ ਲੈਣ ਦੀ ਕਿਰਪਾਲਤਾ ਕਰਨੀ। GVL Gurbani ਸੇਵਾ ਤੋਂ ਸੰਗਤਾਂ ਦਾ ਸੇਵਾਦਾਰ ਦਾਸਰਾ ਦਿਲਬਾਗ ਸਿੰਘ ਇਹ ਸੇਵਾ ਆਪ ਜੀ ਲੈ ਰਹੇ ਸੀ, ਗੁਰੂ ਸਾਹਿਬ ਜੀ ਲੈ ਰਹੇ ਸਨ ਦਾਸ ਪਾਸੋਂ। ਕਈ ਭੁੱਲਾਂ ਮੇਰੇ ਕੋਲੋਂ ਹੋ ਜਾਂਦੀਆਂ ਹਨ, ਸੇਵਕ ਖਿਮਾ ਮੰਗਦਾ ਹੈ। ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਉਹ ਆਪ ਜੀ ਪਾਸੋਂ, ਅਕਾਲ ਪੁਰਖ ਵਾਹਿਗੁਰੂ ਜੀ ਆਪ ਜੀ ਪਾਸੋਂ ਜਿੰਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਸਾਹਿਬ ਦਸ਼ਮੇਸ਼ ਪਿਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣ ਵਾਲੀਆਂ ਸੰਗਤਾਂ ਹਨ, ਸਾਰਿਆਂ ਦੇ ਅੱਗੇ ਝੋਲੀ ਅੱਡਦਾ ਹੈ, ਮੈਨੂੰ ਖਿਮਾ ਕਰ ਦੇਣ ਦੀ ਕਿਰਪਾਲਤਾ ਕਰਨੀ। ਇਹ ਮਹੀਨਾ ਭਾਦਰੋਂ ਦਾ ਆਪ ਸਾਰਿਆਂ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੁੱਖਾਂ ਦਾ ਬਖਸ਼ਿਸ਼ ਕਰਨ। ਭੁੱਲਾਂ ਖਿਮਾ ਕਰ ਦੇਣੀਆਂ। ਦਾਸਰਾ ਸਾਰੀ ਸੰਗਤ ਨੂੰ, ਗੁਰੂ ਸਾਹਿਬ ਜੀ ਨੂੰ, ਕਿਉਂਕਿ ਸੰਗਤ ਗੁਰੂ ਦਾ ਰੂਪ ਹੈ, ਫਤਿਹ ਬੁਲਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।